ਹੈਲੋ ਜੀ, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇਹ ਵਾਲੀ ਮਸ਼ੀਨ ਤੇ ਇੰਟਰਲੌਕ ਕਰਕੇ ਵਿਖਾਉਣੇ ਆ। ਜਿੰਨਾ ਮਸ਼ੀਨਾਂ ਦੇ ਵਿੱਚ ਫੰਕਸ਼ਨ ਹੁੰਦੇ ਆ, ਜਿੱਥੇ ਇੰਟਰਲੌਕ ਦਾ ਨਿਸ਼ਾਨ ਬਣਿਆ ਹੁੰਦਾ, ਸੋ ਪਾਰਟ ਹੈਗਾ ਇਹਦਾ, ਉਹ 'ਤੇ ਇੰਟਰਲੌਕ ਦਾ ਨਿਸ਼ਾਨ ਬਣਿਆ ਹੁੰਦਾ। ਸੋ ਉੱਥੇ ਆਪਾਂ ਉਹਨੂੰ ਸੈਂਟਰ 'ਚ ਸੈੱਟ ਕਰ ਲੈਣਾ। ਫਿਰ ਆਪਾਂ ਬਸ ਸਿੱਧੀ ਸੀਨ ਲਗਾਈ ਜਾਣੀ, ਉਹਨੇ ਆਪਣੇ ਆਪ ਹੀ ਇੰਟਰਲੌਕ ਕਰੀ ਜਾਣਾ। ਆਪਾਂ ਵਾਈਟ ਥ੍ਰੈਡ ਜਿਹੜਾ ਇਹਦੇ ਉੱਪਰ ਪਾ ਲਿਆ। ਸੋ ਆਪਾਂ ਜਸਟ ਜਿੱਦਾਂ ਨਾਰਮਲ ਸੀਨ ਲਗਾਉਣੀ ਆ, ਉੱਦਾਂ ਸੀਨ ਲਗਾਈ ਜਾਣੀ ਆ। ਸੋ ਇਹਨੇ ਪਿੱਛੇ ਦੇਖੋ ਤੁਸੀਂ, ਐਦਾਂ ਇੰਟਰਲੌਕ ਕਰੀ ਜਾਣਾ। ਬਹੁਤ ਸੋਹਣਾ ਇੰਟਰਲੌਕ ਕਰਦੀ ਆ ਇਹ ਵਾਲੀ ਮਸ਼ੀਨ। ਜਿਨ੍ਹਾਂ ਕੋਲ ਹੈਗੀ ਆ, ਸੋ ਇਹ ਵਾਲੀ ਫੰਕਸ਼ਨ ਜ਼ਰੂਰ ਵਰਤਦੇ ਹੋਣਗੇ। ਆਪਾਂ ਉੱਥੋਂ ਵੱਡਾ ਛੋਟਾ ਵੀ ਐਦਾਂ ਸਾਈਜ਼ ਕਰ ਸਕਦੇ ਹਾਂ, ਇੱਥੋਂ ਸੈੱਟ ਕਰ ਸਕਦੇ ਹਾਂ ਆਪਾਂ ਜਿੱਦਾਂ ਦਾ ਵੀ ਆਪਾਂ ਨੂੰ ਚਾਹੀਦਾ। ਉਹਦੇ ਉੱਪਰ ਉੱਦਾਂ ਹੀ ਸ਼ੇਪ ਬਣੀ ਹੁੰਦੀ ਆ ਕਿ ਕਿੱਦਾਂ ਦਾ ਤੁਹਾਨੂੰ ਇੰਟਰਲੋਕ, ਤੁਸੀਂ ਬਰੀਕ ਵਾਲਾ ਕਰਨਾ, ਥੋੜ੍ਹਾ ਮੋਟੀ ਵਾਲਾ ਕਰਨਾ। ਸੋ ਬਹੁਤ ਸੋਹਣਾ ਇੰਟਰਲੋਕ ਹੁੰਦਾ ਇੱਦਾਂ, ਬਹੁਤ ਛੇਤੀ ਇੰਟਰਲੋਕ ਹੋ ਜਾਂਦਾ, ਬਹੁਤ ਸੋਹਣਾ। ਸੀਨ ਆਪਾਂ ਨਾਰਮਲ ਸੇਮ ਸੂਈ ਰੱਖਣੀ ਆ, ਸੇਮ ਫੁੱਟ ਰੱਖਣਾ, ਸਾਰਾ ਕੁਝ ਸੇਮ, ਬਸ ਉੱਥੋਂ ਆਪਾਂ ਸੈਟਿੰਗ ਇੱਕ ਹੀ ਚੇਂਜ ਕਰਨੀ ਆ। ਸੋ ਇੱਦਾਂ ਆਪਾਂ ਕੋਈ ਵੀ ਕੱਪੜਾ ਘਰੇ ਇੰਟਰਲੋਕ ਕਰ ਸਕਦੇ ਹਾਂ। ਧੰਨਵਾਦ ਜੀ ਵੀਡੀਓ ਵੇਖਣ ਲਈ।